ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਦਾਸ ਗੁਰਮੀਤ ਸਿੰਘ ਜੰਮੂ ਵੱਲੋਂ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਮਹੱਤਵਪੂਰਨ ਵਿਸ਼ੇ ਦੇ ਉੱਤੇ ਆਪ ਜੀ ਦੇ ਨਾਲ ਗੱਲ ਕਰਨ ਦੇ ਵਾਸਤੇ ਰੂਬਰੂ ਹੋਇਆ ਹਾਂ। ਮੈਨੂੰ ਕਿਸੇ ਵੀਰ ਨੇ ਹੁਣ ਥੋੜ੍ਹੀ ਦੇਰ ਪਹਿਲਾਂ ਇੱਕ ਲਿੰਕ ਭੇਜਿਆ ਤੇ ਮੈਂ ਜਦੋਂ ਉਸ ਨੂੰ ਵੇਖ ਰਿਹਾ ਸਾਂ ਤਾਂ ਪਤਾ ਚੱਲਿਆ ਕਿ ਐਮਾਜ਼ਾਨ ਕੰਪਨੀ, ਜਿਸ ਦੇ ਉੱਤੇ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਆਨਲਾਈਨ ਪ੍ਰੋਡਕਟ ਜਿਹੜੇ ਨੇ ਉਹ ਆਰਡਰ ਕਰਕੇ ਘਰਾਂ ਦੇ ਵਿੱਚ ਮੰਗਵਾਉਂਦੇ ਨੇ, ਉਹ ਹੀ ਐਮਾਜ਼ਾਨ ਕੰਪਨੀ ਦੇ ਉੱਪਰ ਜਦੋਂ ਸਰਚ ਕੀਤਾ ਤੇ ਉੱਥੇ ਸਾਡੇ ਗੁਰਬਾਣੀ ਦੇ ਨਿਤਨੇਮ ਦੇ ਗੁਟਕਾ ਸਾਹਿਬ, ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਅਤੇ ਸੈਂਚੀਆਂ ਜਿਹੜੀਆਂ ਨੇ ਉਹ ਆਨਲਾਈਨ ਸੇਲ ਕੀਤੀਆਂ ਜਾ ਰਹੀਆਂ ਨੇ। ਔਰ ਇਹ ਦੇਖ ਕੇ ਬੜੀ ਮਾਯੂਸੀ ਹੋਈ, ਹੈਰਾਨਗੀ ਹੋਈ ਕਿ ਇਹ ਸਾਡੀ ਗੁਰਬਾਣੀ ਦਾ ਇਸ ਤਰੀਕੇ ਦੇ ਨਾਲ ਨਿਰਾਦਰ ਕੀਤਾ ਜਾ ਰਿਹਾ ਹੈ, ਜਦ ਕਿ ਇਹ ਗੁਰਬਾਣੀ ਦੇ ਗੁਟਕੇ ਜਿਨ੍ਹਾਂ ਦੀ ਅਥਾਰਟੀ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ, ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਨਾ ਕੋਈ ਇਸ ਦੀ ਛਪਵਾਈ ਕਰ ਸਕਦਾ ਹੈ ਔਰ ਨਾ ਇਸ ਤਰੀਕੇ ਦੇ ਨਾਲ ਉਹ ਇਸ ਨੂੰ ਸੇਲ ਕਰ ਸਕਦਾ ਹੈ। ਕਿਆ ਐਮਾਜ਼ਾਨ ਕੰਪਨੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਇਜਾਜ਼ਤ ਲੈ ਕੇ ਇਹ ਆਨਲਾਈਨ ਸੇਲ ਕਰ ਰਹੀ ਹੈ? ਇੱਕ ਵੱਡਾ ਸਵਾਲ ਹੈ। ਔਰ ਦੂਸਰਾ ਨੰਬਰ, ਜਦੋਂ ਇਹ ਗੁਟਕੇ ਸਾਹਿਬ ਕੋਈ ਆਰਡਰ ਕਰਦਾ ਹੋਏਗਾ ਤੇ ਇਹ ਐਮਾਜ਼ਾਨ ਕੰਪਨੀ ਕੀ ਉਹ ਪੂਰੀ ਪ੍ਰਾਪਰ ਜਿਹੜੀ ਮਰਿਆਦਾ ਹੁੰਦੀ ਹੈ ਸਿੱਖ ਰਹਿਤ ਮਰਿਆਦਾ ਗੁਰਬਾਣੀ ਦੇ ਗੁਟਕਾ ਸਾਹਿਬ ਨੂੰ ਕਿਸੇ ਤੱਕ ਪਹੁੰਚਾਉਣ ਦੀ ਜਾਂ ਸੈਂਚੀਆਂ ਨੂੰ ਕਿਸੇ ਤੱਕ ਪਹੁੰਚਾਉਣ ਦੀ, ਕੀ ਉਹ ਮਰਿਆਦਾ ਨੂੰ ਫਾਲੋ ਕੀਤਾ ਜਾਂਦਾ ਹੈ ਜਾਂ ਫਿਰ ਆਮ ਪ੍ਰੋਡਕਟਾਂ ਦੀ ਤਰ੍ਹਾਂ ਗੁਟਕਾ ਸਾਹਿਬ ਨੂੰ ਵੀ ਪਾਰਸਲ ਕਰਕੇ ਡਿਲੀਵਰ ਕਰ ਦਿੱਤਾ ਜਾਂਦਾ ਹੈ? ਇਹ ਇੱਕ ਵੱਡਾ ਸਵਾਲ ਹੈ। ਤੇ ਕੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਗਿਆਨ ਦੇ ਵਿੱਚ ਇਹ ਗੱਲ ਹੈ? ਸਾਡੇ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਹੈ ਕਿ ਐਮਾਜ਼ਾਨ ਕੰਪਨੀ ਇਸ ਤਰੀਕੇ ਦੇ ਨਾਲ ਸਾਡੇ ਗੁਰਬਾਣੀ ਦੀ ਨਿਰਾਦਰੀ ਕਰਦਿਆਂ ਹੋਇਆਂ ਗੁਟਕਾ ਸਾਹਿਬ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਸੇਲ ਕਰ ਰਹੀ ਹੈ? ਔਰ ਐਮਾਜ਼ਾਨ ਕੰਪਨੀ ਦੇ ਉੱਪਰ ਆਪ ਜੀ ਸਰਚ ਕਰਕੇ ਦੇਖ ਲਵੋ, ਗੁਟਕਾ ਸਾਹਿਬ ਲਿਖੋ, ਪੂਰੀ ਲਿਸਟ ਤੁਹਾਨੂੰ ਜਿਹੜੀ ਹੈ ਉਹ ਥੱਲੇ ਗੁਰਬਾਣੀ ਦੇ ਸੈਂਚੀਆਂ ਤੇ ਗੁਟਕਾ ਸਾਹਿਬ ਦੀ ਆ ਜਾਏਗੀ ਕਿ ਸੁਖਮਨੀ ਸਾਹਿਬ ਦਾ ਗੁਟਕਾ ਇਤਨੇ ਰੁਪਏ ਦਾ, ਨਿਤਨੇਮ ਦਾ ਇਤਨੇ ਦਾ, ਫਲਾਣਾ ਇਤਨੇ ਦਾ। ਜਿਸ ਤਰੀਕੇ ਦੇ ਨਾਲ ਆਮ ਪ੍ਰੋਡਕਟ ਜਿਹੜੇ ਨੇ ਉਹ ਸੇਲ ਕੀਤੇ ਜਾਂਦੇ ਨੇ, ਉਸੇ ਤਰੀਕੇ ਦੇ ਨਾਲ ਇਹ ਗੁਰਬਾਣੀ ਦੇ ਨਿਤਨੇਮ ਦੇ ਗੁਟਕੇ ਜਿਹੜੇ ਨੇ, ਸੁਖਮਨੀ ਸਾਹਿਬ ਦੇ ਗੁਟਕੇ ਜਿਹੜੇ ਨੇ, ਉਹ ਸੇਲ ਕੀਤੇ ਜਾ ਰਹੇ ਨੇ। ਔਰ ਦੂਸਰੀ ਗੱਲ, ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਇਸ ਤਰੀਕੇ ਦੇ ਨਾਲ ਕੋਈ ਵੀ ਆਨਲਾਈਨ ਗੁਟਕਾ ਸਾਹਿਬ ਆਰਡਰ ਕਰਕੇ, ਪਰਚੇਸ ਕਰਕੇ ਉਹ ਉਸ ਦੀ ਬੇਅਦਬੀ ਕਰ ਸਕਦਾ ਹੈ। ਇਸ ਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਔਰ ਸਾਡੀਆਂ ਸਿੱਖ ਜਥੇਬੰਦੀਆਂ, ਐਸਜੀਪੀਸੀ ਜਾਂ ਸਾਡੇ ਜਥੇਦਾਰ ਸਾਹਿਬਾਨ ਇਸ ਪਾਸੋਂ ਅਵੇਸਲੇ ਕਿਉਂ ਨੇ? ਕਿਉਂ ਨਹੀਂ ਉਹਨਾਂ ਦਾ ਧਿਆਨ ਇਸ ਪਾਸੇ ਗਿਆ ਜਾਂ ਇਹ ਗੱਲ ਉਹਨਾਂ ਦੇ ਨੋਟਿਸ ਦੇ ਵਿੱਚ ਆਈ?
ਇਸ ਪਾਸੇ ਸਿੱਖ ਜਥੇਬੰਦੀਆਂ ਦੇ ਪ੍ਰਤੀ ਬੇਨਤੀ ਹੈ ਕਿ ਸਾਰੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਇਸ ਪਾਸੇ ਸੰਗਿਆਨ ਲੈਣ ਤੇ ਐਮਾਜ਼ਾਨ ਕੰਪਨੀ ਜਿਹੜੀ ਹੈ ਉਹਨਾਂ ਦੇ ਕੋਲੋਂ ਪੁੱਛਿਆ ਜਾਵੇ, ਇਹ ਸਵਾਲ ਕੀਤਾ ਜਾਵੇ ਕਿ ਉਹਨਾਂ ਨੇ ਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੋਂ ਇਸ ਚੀਜ਼ ਦੀ ਮਨਜ਼ੂਰੀ ਲਈ ਹੈ ਕਿ ਉਹ ਆਨਲਾਈਨ ਗੁਟਕਾ ਸਾਹਿਬ ਜਿਹੜੇ ਨੇ ਉਹ ਸੇਲ ਕਰ ਸਕਦੇ ਨੇ। ਤੇ ਅਗਰ ਮਨਜ਼ੂਰੀ ਨਹੀਂ ਲਈ ਤੇ ਆਪਣੀ ਮਰਜ਼ੀ ਦੇ ਨਾਲ ਉਹ ਕਰ ਰਹੇ ਨੇ, ਤੇ ਫਿਰ ਉਹਨਾਂ ਦੇ ਉੱਪਰ ਬਣਦੀ ਹੋਈ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ ਹੈ। ਔਰ ਦੂਸਰੀ, ਅਗਰ ਇਜਾਜ਼ਤ ਮਿਲੀ ਹੈ ਤੇ ਕੀ ਉਹ ਜਿਹੜੀ ਸਿੱਖ ਮਰਿਆਦਾ ਦੇ ਮੁਤਾਬਕ ਜੋ ਸਤਕਾਰ ਨੂੰ ਮੁੱਖ ਰੱਖ ਕੇ ਜੋ ਗੁਟਕਾ ਸਾਹਿਬਾਨ ਦਿੱਤੇ ਜਾਂਦੇ ਨੇ ਜਾਂ ਸੰਚੀਆਂ ਦਿੱਤੀਆਂ ਜਾਂਦੀਆਂ ਨੇ, ਕੀ ਉਹ ਸਤਕਾਰ ਨੂੰ ਉਹ ਪੂਰਾ ਬਰਕਰਾਰ ਰੱਖਿਆ ਜਾਂਦਾ ਜਾਂ ਆਮ ਪ੍ਰੋਡਕਟਾਂ ਦੀ ਤਰ੍ਹਾਂ ਉਸ ਨੂੰ ਜਿਹੜਾ ਹੈ ਉਹ ਡਿਲੀਵਰ ਕੀਤਾ ਜਾਂਦਾ, ਸੇਲ ਕੀਤਾ ਜਾਂਦਾ ਹੈ? ਇਹ ਇੱਕ ਵੱਡਾ ਸਵਾਲ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਇਹ ਸਾਡੀ ਗੁਰਬਾਣੀ ਦਾ ਸਵਾਲ ਹੈ, ਇਹ ਸਾਡੀ ਉਸ ਬਾਣੀ ਦਾ ਸਤਕਾਰ ਹੈ ਜਿਹੜਾ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੇ ਕਿਹਾ ਸੀ, "ਜੋ ਪੈ ਬਾਣੀ ਅਦਬ ਨਾ ਧਾਰਾ, ਸੋ ਜਾਣੋ ਨਾਹੀ ਸਿੱਖ ਹਮਾਰਾ।" ਜੇ ਸਾਡੇ ਨਜ਼ਰਾਂ ਦੇ ਸਾਹਮਣੇ ਇਸ ਤਰੀਕੇ ਦੇ ਨਾਲ ਸਾਡੀ ਗੁਰਬਾਣੀ ਦੀ ਨਿਰਾਦਰੀ ਹੋਏਗੀ ਤੇ ਫਿਰ ਲਾਹਨਤ ਹੈ ਸਾਨੂੰ ਆਪਣੇ ਆਪ ਨੂੰ ਸਿੱਖ ਕਹਿਲਾਣ ਦੇ ਵਿੱਚ। ਮੈਂ ਬੇਨਤੀ ਕਰਾਂਗਾ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਥੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਿੱਖ ਜਥੇਬੰਦੀਆਂ ਨੂੰ ਕਿ ਕਿਰਪਾ ਕਰਕੇ ਇਸ ਪਾਸੇ ਧਿਆਨ ਦਿਓ ਤੇ ਜੋ ਜੰਮੂ ਦੇ ਵਿੱਚ ਐਮਾਜ਼ਾਨ ਦਾ ਦਫ਼ਤਰ ਹੈ, ਉਸ ਤੋਂ ਜਾ ਕੇ ਪੁੱਛ ਪੜਤੀਤ ਕੀਤੀ ਜਾਵੇ, ਪਤਾ ਕੀਤਾ ਜਾਵੇ ਕਿ ਗੁਟਕਾ ਸਾਹਿਬ ਜਿਹੜੇ ਸੇਲ ਕੀਤੇ ਜਾ ਰਹੇ ਨੇ, ਉਹ ਕਿਆ ਪ੍ਰੋਪਰ ਮਰਿਆਦਾ ਦੇ ਮੁਤਾਬਕ ਕੀਤੇ ਜਾ ਰਹੇ ਨੇ ਜਾਂ ਐਸਜੀਪੀਸੀ ਦੇ ਕੋਲੋਂ ਇਜਾਜ਼ਤ ਲੈ ਕੇ ਕੀਤੇ ਜਾ ਰਹੇ ਨੇ, ਜਾਂ ਫਿਰ ਉਹਨਾਂ ਨੇ ਵੀ ਆਮ ਪ੍ਰੋਡਕਟਾਂ ਦੀ ਤਰ੍ਹਾਂ ਇਹਨਾਂ ਨੂੰ, ਗੁਟਕਾ ਸਾਹਿਬ ਨੂੰ ਸੇਲ ਦੇ ਵਿੱਚ ਪਾ ਕੇ, ਪ੍ਰੋਡਕਟ ਲਿਸਟ ਦੇ ਵਿੱਚ ਪਾ ਕੇ ਉਹ ਪੈਸਾ ਕਮਾਉਣ ਦੇ ਵਾਸਤੇ ਇਸ ਨੂੰ ਜਿਹੜਾ ਹੈ ਉਹ ਸੇਲ ਕਰ ਰਹੇ ਨੇ। ਇਹ ਇੱਕ ਵੱਡਾ ਸਵਾਲ ਹੈ। ਇਸ ਵੀਡੀਓ ਦੇ ਵਿੱਚ ਆਪ ਜੀ ਨੂੰ ਉਹ ਜਿਹੜਾ ਸਕਰੀਨਸ਼ਾਟ ਲਏ ਹੋਏ ਨੇ, ਉਹ ਵੀ ਨਾਲ ਨੱਥੀ ਕਰ ਦਿੱਤੇ ਗਏ ਨੇ, ਨਾਲ ਅਟੈਚ ਕਰ ਦਿੱਤੇ ਗਏ ਨੇ। ਆਪ ਜੀ ਦੇਖ ਸਕਦੇ ਹੋ ਤੇ ਖੁਦ ਵੀ ਸਰਚ ਕਰ ਸਕਦੇ ਹੋ। ਇਹ ਬੇਨਤੀ ਹੈ ਕਿ ਇਸ ਦੇ ਉੱਪਰ ਨੌਜਵਾਨ ਜਥੇਬੰਦੀਆਂ, ਸਾਡੀਆਂ ਕੌਮੀ ਜਥੇਬੰਦੀਆਂ, ਐਸਜੀਪੀਸੀ, ਜਥੇਦਾਰ ਸਾਹਿਬਾਨ, ਸਾਰੀਆਂ ਡਿਸਟ੍ਰਿਕਟ ਕਮੇਟੀਆਂ ਇਸ ਦੇ ਉੱਤੇ ਸੰਗਿਆਨ ਲੈ ਕੇ ਇਸ ਦੇ ਉੱਪਰ ਬਣਦੀ ਜਿਹੜੀ ਕਾਰਵਾਈ ਹੈ, ਉਹ ਐਮਾਜ਼ਾਨ ਕੰਪਨੀ ਦੇ ਉੱਪਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।